ਦੇਖੋ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਮੈਂ ਦੇਖਿਆ ਪੰਜਾਬ ਇਕੱਠਾ ਹੋ ਰਿਹਾ ਪੰਜਾਬੀਆਂ ਨਾਲ ਬਹੁਤ ਵੱਡਾ ਧੋਖਾ ਪਹਿਲੇ ਕਾਂਗਰਸ ਨੇ ਦਿੱਤਾ ਕੈਪਟਨ ਝੂਠੀਆਂ ਸੌਂਖਾ ਖਾ ਕੇ ਤੇ ਉਹਦੇ ਬਾਅਦ ਆ ਝਾੜੂ ਵਾਲਿਆਂ ਨੇ ਕੀਤਾ ਹੁਣ ਲੋਕ ਅੱਕ ਗਏ ਐਨਾਂ ਪਾਰਟੀਆਂ ਤੋਂ ਅੱਜ ਅੰਕਿਤ ਲੀਆ ਦੱਸਿਆ ਦਲ ਬਦਲੂ ਉਹਨੇ ਇੱਕ ਤੰਜ ਕਸਿਆ ਜੀ ਦਲ ਬਦਲੂ ਦਾ ਯਾਰ ਦੇਖੋ ਉਹ ਕੀ ਨੇ ਕੀ ਨਹੀਂ ਹੈ ਤੁਸੀਂ ਬਿਹਤਰ ਜਾਣਦੇ ਮੇਨੂੰ ਤਾਂ ਪੰਜਾਬ ਦੀ ਧਰਤੀ ਔਰ ਪੰਜਾਬ ਦਾ ਇਤਿਹਾਸ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰੂੰ ਅੱਜ ਜੇ ਮੈਂ ਕਹਾਂ ਤੇ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਜੋਸ਼ੀ ਸਾਹਿਬ ਦੀ ਜਿੱਤ ਜਿਹੜੀ ਆ ਪੱਕੀ ਮੋਹਰ ਲੱਗ ਗਈ ਆ ਅੱਜ ਪੂਰੀਆਂ ਧਮਾਲਾਂ ਪੈ ਗਈਆਂ ਮਾੜੇ ਫਿਲਹਾਲ ਜਾਲੇ ਬੜਾ ਵੱਡਾ ਕੱਟ ਹੋਇਆ ਹੋਇਆ। ਜੋ ਨੀ ਸਰਾਸਾਂ ਸੀ ਵਿੱਚ ਬੱਲੇ ਬੱਲੇ ਹੋਈ ਆ। ਬਹੁਤ ਵਿਸ਼ਾਲ ਕੱਟ ਹੋਇਆ ਜੋ ਕਿਸੇ ਬੜੀ ਸ਼ਾਨਾ ਜਦਨ ਦੇ। ਦੇਖੋ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਮੈਂ ਦੇਖਿਆ ਪੰਜਾਬ ਇਕੱਠਾ ਹੋ ਰਿਹਾ। ਪੰਜਾਬੀਆਂ ਨਾਲ ਬਹੁਤ ਵੱਡਾ ਧੋਖਾ ਪਹਿਲੇ ਕਾਂਗਰਸ ਨੇ ਦਿੱਤਾ ਕੈਪਟਨ ਝੂਠੀਆਂ ਸੌਂ ਖਾ ਕੇ ਤੇ ਉਹਦੇ ਬਾਅਦ ਝਾੜੂ ਵਾਲਿਆਂ ਨੇ ਕੀਤਾ। ਹੁਣ ਲੋਕ ਅੱਕ ਗਏ ਐ ਇੰਨਾ ਪਾਰਟੀਆਂ ਦਾ ਹੁਣ ਇਹਨਾਂ ਨੂੰ ਇੱਕ ਵਿਸ਼ਵਾਸ ਹੋ ਗਿਆ ਕਿ ਘੜਤ ਘੜ ਖਾਲੀ ਦਲ ਆਪਣੀ ਜ਼ਬਾਨ ਦਾ ਤਾਂ ਪੱਕਾ ਹੈ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਹੈ ਅਕਾਲੀ ਦਲ ਵਾਸਤੇ ਸਾਰਾ ਕੁਝ ਪੰਜਾਬ ਹੈ ਸਾਰੇ ਵਾਸਤੇ ਸਾਡੇ ਵਾਸਤੇ ਪੰਜਾਬ ਵਿੱਚ ਅਮਨ ਸ਼ਾਂਤੀ ਹੈ ਪੰਜਾਬ ਵਿੱਚ ਭਾਈਚਾਰਾ ਕਿਸਾਨ ਦਾ ਸਭ ਤੋਂ ਜ਼ਰੂਰੀ ਹੈ ਤੇ ਮੈਂ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਦੱਸਣਾ ਚਾਹਣਾ ਹੈ ਪ੍ਰਮਾਤਮਾ ਮਿਹਰ ਕਰੇ ਤੁਸੀਂ ਸਿਰ ਤੇ ਹੱਥ ਰੱਖੋ ਅਸੀਂ ਅਨਸਾਰ ਸਾਡਾ ਨੰਬਰ 1 ਹੋਊਗਾ ਇੱਕ ਤੱਕ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਾਂਗੇ ਇੱਕ ਟਰੱਕਸ ਖਤਮ ਕਰਾਂਗੇ ਜਿਹੜਾ ਆ ਜਿਹੜਾ ਇਹਨਾਂ ਨੇ ਦੋ ਐ ਜੀਆਂ ਆਪਣੇ ਤੇ ਬਿਮਾਰੀਆਂ ਪੈ ਗਈਆਂ ਪੰਜਾਬ ਜਿਹਨੇ ਤਬਾਹ ਕਰਤਾ ਪੰਜਾਬ ਪੰਜਾਬ ਵਿੱਚ ਵਾਪਸ ਇੰਡਸਟਰੀ ਵਾਪਸ ਡਿਵੈਲਪਮੈਂਟ ਵਾਪਸ ਉਹ ਭਾਈਚਾਰਿਕ ਸੰਜ ਜਿਹੜੀ ਆ ਜਾਣ ਕੇ ਤੋੜਦੇ ਐ ਪੰਜਾਬ ਤੁਸੀਂ ਦੇਖਿਆ 10 ਸਾਲ ਅਕਾਲੀ ਦਲ ਦੇ ਰਾਜ ਦੌਰਾਨ ਜਿੰਨੀ ਤਰੱਕੀ ਪੰਜਾਬ 'ਚ ਹੋਈ ਤੁਸੀਂ ਦੇਖੋ ਹੈਰਾਨੀ ਜਰੰਗ ਥੋੜੇ ਸਾਹਮਣੇ ਰਿਜ਼ਲਟ ਹੈ ਅਸੀਂ ਜ਼ਿੰਦਗੀਆਂ ਬਦਲ ਦਿੱਤੀਆਂ ਲੋਕਾਂ ਦੀਆਂ ਸੋ ਮੈਂ ਸਾਰੇ ਪੰਜਾਬੀ ਨੂੰ ਇੱਕ ਬੇਨਤੀ ਕਰਦਾ ਆਪਣੀ ਪੰਜਾਬੀ ਪਾਰਟੀ ਨੂੰ ਤਗੜਾ ਕਰ ਲੋ ਜੋ ਤੁਹਾਡੀ ਪੰਜਾਬ ਨੂੰ ਸਮਝਦੀ ਹੈ ਪੰਜਾਬੀਆਂ ਦੀ ਭਾਵਨਾ ਜਾਣਦੀ ਹੈ ਮੈਂ ਇੱਕ ਬੇਨਤੀ ਕਰਦਾ ਹੈ ਇਹ ਜੀ ਇਹਨੂੰ ਸਾਰਿਆਂ ਨੂੰ ਲੋਕ ਹੀ ਇਨਕਾਰ ਦੇਣ ਥੈਂਕ ਯੂ ਸੁਚਾਸ ਸਿੰਘ ਛੋਟੇ ਪਰ ਬਗਾਵਤ ਕਰਦੇ ਨਜ਼ਰ ਆ ਰਹੇ ਨੇ ਬਾਦਲ ਸਾਹਿਬ ਹਾਂ ਜੀ ਕਿਤਲੀयां ਦੱਸਿਆ ਦਲ ਬਦਲੂ ਉਹਨੇ ਇੱਕ ਤੰਜ ਕਸਿਆ ਜੀ ਦਲ ਬਦਲੂ ਆਹ ਜੀ ਦੇਖੋ ਉਹ ਕੀ ਨੇ ਕੀ ਨਹੀਂ ਹੈ ਤੁਸੀਂ ਬਿਹਤਰ ਜਾਣਦੇ ਮੇਨੂੰ ਲੱਗਦਾ ਪੰਜਾਬ ਦੀ ਧਰਤੀ ਔਰ ਪੰਜਾਬ ਦਾ ਇਤਿਹਾਸ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰੂਗਾ ਮਗਰ ਜੀਨੇ ਜੋ ਫੈਸਲਾ ਉਹਨੂੰ ਉਹਦਾ ਫੈਸਲਾ ਮੁਬਾਰਕ ਲੋਕ ਬੜੇ ਸਿਆਣੇ ਅਈਨ ਬਾਗ ਬਟਾਲੀ ਜੀ ਫੇਰ ਉਧਰ ਚਲੇ ਗਏ ਉਹਨਾਂ ਦਾ ਭਰਾ ਵੀ ਇੱਥੇ ਨਜ਼ਰ ਆਇਆ ਉਹਨਾਂ ਬਾਰੇ ਕੀ ਕਹਿੰਦੇ ਹੋ ਦੇਖੋ ਤੁਸੀਂ ਨਾ ਮੈਨੂੰ ਲੱਗਦਾ ਤੁਸੀਂ ਉਹਦੇ ਥੱਲੇ ਮੈਂ ਕਮੈਂਟ ਵੇਖ ਰਿਹਾ ਸੀਗਾ ਪਤਾ ਨਹੀਂ ਕਿਹੇ ਮੀਡੀਆ ਵਾਲੇ ਵੀਰ ਨੇ ਵੇਖਿਆ ਕਹਿੰਦਾ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਕਿ ਸਰੋਪਾ ਪੌੜਾ ਕਿਹੜਾ ਉਹਦੀ ਮਾਤਾ ਬਹੁਤ ਦੁਖੀ ਹੈ ਕਿਉਂਕਿ ਘਰ ਘਰੇ ਛੱਡ ਕੇ ਮਾਤਾ ਨੇ ਸਾਨੂੰ ਵਧਾਈ ਦਿੱਤੀ ਮੈਂ ਅੱਗੇ ਗੁਰਪ੍ਰੀਤ ਨੂੰ ਪਹਿ ਰਿਹਾ ਸੀ ਮੈਂ ਕਹਾ ਚੱਲ ਭਰਾ ਤੇਰਾ ਬਹੁਤ ਧੰਨਵਾਦ ਆ ਔਰ ਇਹ ਪੰਥਕ ਪਰਿਵਾਰ ਹੈ ਚਲੋ ਕੋਈ ਇਹ ਜਾਂ ਕੰਮ ਕਰਦਾ ਉਹਨੂੰ ਵੀ ਸੱਚੇ ਪਾਤਸ਼ਾਹ ਸਮਾਤੀ ਬਖਸ਼ਣ ਮੈਂ ਤਾਂ ਇਹ ਗੱਲ ਕਹੇ ਸਾ ਤੇ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ ਇੱਕ ਲੀਡਰ ਅਨਿਲ ਜੋਸ਼ੀ ਜਿਨੇ ਕਿਸਾਨੀ ਖੇਤ ਮਜ਼ਦੂਰਾ ਕਰਕੇ ਭਾਜਪਾ ਛੱਡੀ ਇੱਕ ਲੀਡਰ ਸੁਨੀਲ ਜਾਖੜ ਤੇ ਬਿੱਟੂ ਵਰਗੇ ਜਿਨ੍ਹਾਂ ਨੇ ਕਾਂਗਰਸ ਛੱਡ ਕੇ ਉਸ ਵੇਲੇ ਕਿਸਾਨੀ ਦੇ ਹੱਕ ਦੀ ਗੱਲ ਕਰਨ ਵਾਲੇ ਅੱਜ ਭਾਜਪਾ ਦਾ ਲੜ ਫੜਿਆ ਕਿਰਦਾਰਾਂ ਦਾ ਸੋਚ ਦਾ ਫਰਕ ਹੁੰਦਾ ਜਿਹੜਾ ਜਾਖੜ ਸਾਹਿਬ ਨੇ ਹਮੇਸ਼ਾ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਿਸਾਨਾਂ ਦੀ ਗੱਲ ਕਰਦੇ ਸੀ ਅੱਜ ਹਾਲਾਤ ਵੇਖੋ ਕਿੱਡੇ ਪਤਲੇ ਹੋ ਗਏ ਕਿ ਚੀਫ ਇਲੈਕਸ਼ਨ ਕਮਿਸ਼ਨਰ ਨੂੰ ਚਿੱਠੀ ਤੇਰੇ ਆ ਕਿ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ ਹੁਣ ਸਾਨੂੰ ਤੁਹਾਨੂੰ ਪਤਾ ਨੇ ਮੈਨੂੰ ਪਤਾ ਚੋਣਾ ਚੋ ਭੱਜਣ ਦੀ ਤਿਆਰੀ ਆ ਜਾਂ ਚੋਣ ਪੋਸਟਪੋਨ ਕਰਨ ਦੀ ਤਿਆਰੀ ਆ ਕਿਉਂਕਿ ਅਨੰਤਨਾਗ ਵੀ ਇਹੋ ਜੀਆਂ ਗੱਲਾਂ ਕਰਕੇ ਕਿ 올 ਇਸ ਨਾਟ ਵੈਲ ਜੀ ਇਹ ਠੀਕ ਨਹੀਂ ਜੀ ਮਾਲ ਆ ਹੈ ਜੀ ਉਹ ਆ ਹੈ ਜੀ ਕਹਾਣੀਆਂ ਪਾ ਕੇ ਔਰ ਚੀਪ ਇਲੈਕਸ਼ਨ ਕਮਿਸ਼ਨਰ ਦੇ ਦਫਤਰ ਤੇ ਵੀ ਦੂਜੀ ਪਾਰਟੀਆਂ ਨੇ ਬੜੇ ਸੀਰੀਅਸ ਅਲਿਗੇਸ਼ਨ ਉਠਾਈ ਆ ਆਜਪਾ ਦੀ ਇਲੈਕਸ਼ਨ ਕਮਿਸ਼ਨ ਬਾਡੀ ਨਾ ਬਣ ਕੇ ਰਹਿ ਜੇ ਪ੍ਰਧਾਨ ਮੰਤਰੀ ਸਾਹਿਬ ਏਡੇ ਨੀਵੇਂ ਪੱਤਰ ਤੇ ਬਿਆਨ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣ ਵਾਲੇ ਮੰਗਲ ਸੂਤਰਾਂ ਦੀ ਗੱਲ ਤੱਕ ਕਰਨ ਵਾਲੇ ਕਿ ਭਾਈ 70 ਸਾਲਾਂ ਦੇ ਤੱਕ ਇਹਦੀ ਇੱਜ਼ਤ ਨੂੰ ਹੱਥ ਪਿਆ ਨਹੀਂ ਤੇ ਤੁਹਾਡੀ ਕਿਹੜੀ ਮਾੜੀ ਕਾਰਗੁਜ਼ਾਰੀ ਹੈ ਕਿ ਤੁਸੀਂ ਇਹ ਨਹੀਂ ਦੱਸਦੇ ਲੋਕਾਂ ਨੂੰ ਨੌਕਰੀ ਕਿ ਦਿੱਤੀ ਲੋਕਾਂ ਦੀ ਆਮਦਨ 'ਚ ਕਿੰਨਾ ਵਾਅਦਾ ਕੀਤਾ ਕਰਜ਼ਾ ਕਿੰਨਾ ਮਾਫ਼ ਕੀਤਾ ਉਹ ਤਾਂ ਗੱਲ ਕਰਦੇ ਨਹੀਂ ਇੱਕ ਧਰਮ ਨੂੰ ਮੈਜੋਰਟੀ ਨੂੰ ਮਾਈਨੋਰਟੀ ਤੋਂ ਡਰਾਉਂਦੇ ਹੋ ਔਰ ਡਰਾ ਕੇ ਵੋਟਾਂ ਲੈਣਾ ਜਿਹਨੂੰ ਅੱਜ ਐਡੀ ਅਫਸੋਸ ਦੀ ਗੱਲ ਲੱਗਦਾ ਇਸ ਮਾਹੌਲ ਚ ਕਿ ਬੀਜੇਪੀ ਅਕਸਰ ਜਦੋਂ ਚੋਣਾਂ ਦਾ ਸੀਜ਼ਨ ਹੁੰਦਾ ਇਸ ਤਰੀਕੇ ਦੇ ਹਮਲੇ ਜਿਹੜੇ ਕਰਵਾਏ ਜਾਂਦੇ ਨੇ ਵੇਖੋ ਚੰਨੀ ਸਾਫਨਾ ਜਦੋਂ ਦੇ ਮੁੱਖ ਮੰਤਰੀ ਰਹਿੰਦਿਆਂ ਮੁੜ ਕੇ ਦੋ ਸੀਟਾਂ ਹਾਰ ਗਏ ਆ ਉਹ ਮਤਲਬ ਥੋੜੀ ਅਪਰਲੀ ਟਪਲੀ ਖਾ ਜਾਂਦੇ ਬੋਲਣ ਨੂੰ ਮੈਂ ਤਾਂ ਬੜਾ ਅਫਸੋਸ ਹੋਇਆ ਕਿ ਸ਼ਹਾਦਤ ਇੱਡੀ ਵੱਡੀ ਕੁਰਬਾਨੀ ਦੇ ਨਾਲ ਆ ਬਾਰੇ ਇਹ ਜਾਂ ਬਿਆਨ ਟਿੱਪਣੀ ਕੀਤੀ ਕਿ ਇਹਦੇ ਚ ਕਾਦਾ ਭਾਈ ਇਹਦੇ ਚ ਕਿਹੜਾ ਸਿਆਸੀ ਲਾਹਾ ਲੇਤਾ ਜਾਓ ਚੰਨੀ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਔਰ ਕਾਂਗਰਸ ਪਾਰਟੀ ਜੇ ਸਾਡੇ ਫੌਜੀ ਵੀਰਾਂ ਦਾ ਸ਼ਹਾਦਤ ਦੇਣ ਵਾਲਿਆਂ ਦਾ ਸਤਿਕਾਰ ਕਰਦੀ ਹੈ ਤੇ ਇਹਨਾਂ ਖਿਲਾਫ ਐਕਸ਼ਨ ਲਵੇ ਜਿੱਥੇ ਜਿੱਤਰਾ ਦੇ ਨਾਮ ਪਿੰਡਾਂ 'ਚ ਵਿਰੋਧ ਕੀਤਾ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦਾ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਪੰਜਾਬ 'ਚ ਪ੍ਰਚਾਰ ਲਈ ਆਜ਼ਰਣਗੇ ਸਾਹਿਬ ਬਾਰੇ ਉਹ ਆਪ ਦੀ ਟਿੱਪਣੀ ਦੇ ਸਕਦੇ ਆ ਮੈਨੂੰ ਇੰਨਾ ਪੂਰਾ ਭਰੋਸਾ ਕਿ ਜਿੰਨੇ ਵੀ ਉਹਨਾਂ ਨਾਲ ਬੈਠੇ ਸਨ ਉਹ ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦੇ ਭਲੇ ਵਾਸਤੇ ਸਰਦਾਰ ਦਲਜੀਤ ਸਿੰਘ ਜੀ ਮਾ ਸਾਹਿਬ ਦਾ ਸਾਥ ਦੇਣਗੇ ਜਿਸ ਤਰ੍ਹਾਂ ਦਾ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ ਪਿੰਡਾਂ 'ਚ ਲੱਗਦਾ ਕਿ ਅਜੇ ਇਹ ਮੌਲ ਦੇ ਵਿੱਚ ਨਰਿੰਦਰ ਮੋਦੀ ਆ ਅਮਿਤ ਸ਼ਾਹ ਹਰੀ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਲਈ ਆ ਸਕਣਗੇ ਨਹੀਂ ਕਿਉਂਕਿ ਪਹਿਲਾਂ ਵੀ ਵਾਪਸ ਮੋੜਨਾ ਪਿਆ ਸੀ ਭਗਵੰਤ ਮਾਨ ਉਹਨਾਂ ਦਾ ਟਾਊਟ ਹੈ ਭਗਵੰਤ ਮਾਨ ਨੇ ਇੰਨੀ ਪੁਲਿਸ ਲਵਾ ਦੇਣੀ ਆ ਇੰਨੀ ਸੈਂਟਰਲ ਫੋਰਸੇਜ਼ ਲਵਾ ਦੇਣੀ ਆ ਕਿ ਇੱਕ ਬੰਦੇ ਪਿੱਛੇ ਦੋ-ਦੋ ਤਾਂ ਪੁਲਿਸ ਵਾਲੇ ਲਾ ਦਿੰਦੇ ਹੁਣ ਆ ਸੰਧੂ ਸਾਹਿਬ ਇੱਥੇ ਪ੍ਰੋਗਰਾਮ ਕਰਨ ਆਉਂਦੇ ਆ ਬੰਦਾ ਕੇ ਦੱਸ ਨਹੀਂ ਹੁੰਦਾ ਤੇ ਹਜ਼ਾਰ ਪੁਲਸ ਵਾਲਾ ਲਾਇਆ ਹੁੰਦਾ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਭਾਈ ਇਹ ਤੁਸੀਂ ਪੁਲਸ ਵਾਲਿਆਂ ਨੂੰ ਗੱਲ ਸੁਣਾਉਣ ਆਉਂਦੇ ਹੋ ਕਿ ਆਪ ਦੀ ਲੋਕਾਂ ਨੂੰ ਗੱਲ ਸੁਣਾਉਣ ਆਉਂਦੇ ਹੋ ਜੀ ਕਿੰਨਾ ਬਲ ਮਿਲਿਆ ਪਾਉੜੀ ਅੱਜ ਪੂਰੀਆਂ ਧਮਾਲਾਂ ਪੈ ਗਈਆਂ ਮਾਝੇ 'ਚ ਪਹਿਲੋਂ ਅਜਰਾਲੇ ਬੜਾ ਵੱਡਾ ਕੱਟ ਹੋਇਆ ਹੋਣ ਇਥੇ ਰਸਾਂ ਸੀ ਵਿੱਚ ਬੱਲੇ ਬੱਲੇ ਹੋਈ ਆ ਬਹੁਤ ਵਿਸ਼ਾਲ ਕੱਟ ਹੋਇਆ ਜੋਤੀ ਸਾਹਿਬ ਬੜੇ ਛਾਣਾਂ ਜਤਨ ਕੇ ਤੇ ਕਾਂਗਰਸ ਸਮੀਤ ਆਪ ਹੋਵੇ ਭਾਵੇਂ ਉਹਦਾ ਬਾਪ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਆ ਉਹਨਾਂ ਦਾ ਸੁਪਨੇ ਚੂਰੋ ਚੂਰ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਹਾਦਰ ਜਰਨੈਲ ਆ ਅਨਿਲ ਜੋਸ਼ੀ ਉਮੀਦਵਾਰ ਉਹ ਬੜੀ ਸ਼ਾਨਦਾਰ ਕਿੰਨਾ ਬਲ ਮਿਲਿਆ ਅੱਜ ਜੇ ਮੈਂ ਕਹਾਂ ਤੇ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਜੋਸ਼ੀ ਸਾਹਿਬ ਦੀ ਜਿੱਤ ਜਿਹੜੀ ਆ ਪੱਕੀ ਮੋਹਰ ਲੱਗ ਗਈ ਆ ਕਿਉਂਕਿ ਲੋਕਾਂ ਦਾ ਇੰਨਾ ਸਮਰਥਨ ਮੈਂ ਇਹ ਦੇਖਿਆ ਕਿ ਲੋਕ ਕੁਰਸੀਆਂ ਦੁਬਾਰਾ ਮੰਗਾਉਣੀਆਂ ਪਈਆਂ ਪਾਣੀ ਜਿੰਨਾ ਸੋਚਿਆ ਸੀ ਉਸ ਤੋਂ 5 ਗੁਣਾ ਜ਼ਿਆਦਾ ਲੱਗਿਆ ਲੰਗਰ ਜਿੰਨਾ ਸੋਚਿਆ ਸੀ 4 ਗੁਣਾ ਜ਼ਿਆਦਾ ਲੱਗਿਆ ਮਤਲਬ ਇਨਾ ਉਤਸ਼ਾਹ ਲੋਕਾਂ ਚ ਆਪ ਮੁਹਾਰੇ ਚੱਲ ਕੇ ਕਈ ਬਗੈਰ ਹੀ ਲੋਕੀ ਜਿਹੜੇ ਆ ਉਹ ਮਾਨ ਸਾਹਿਬ ਨੂੰ ਜੋਸ਼ੀ ਸਾਹਿਬ ਨੂੰ ਤੇ ਸਾਹਿਬ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਤੇ ਲੋਪੋਕੇ ਸਾਹਿਬ ਨੂੰ ਜਿਹੜੇ ਆ ਸੁਣਨ ਵਾਸਤੇ ਆਏ ਔਰ ਇਹ ਆਉਣ ਵਾਲਾ ਸਮਾਂ ਜਿਹੜਾ ਵਾ ਇੱਕ ਤਰੀਕ ਜਿਹੜੀ ਆ ਇਹ ਜਿਹੜੀ ਜੋਸ਼ੀ ਸਾਹਿਬ ਦੀ ਜਿੱਤ ਦੇ ਲੋਕੀ ਪੱਕਾ ਮੋਹਰ ਲਾਉਣਗੇ ਕਿਉਂਕਿ ਵਿਕਾਸ ਪ੍ਰਚਿਤ ਦੇ ਨਾਂ ਨਾ ਜਾਣੇ ਜਾਂਦੇ ਆ ਜਦੋਂ ਉਹ ਮੰਤਰੀ ਸਨ ਤੇ ਉਹਨਾਂ ਨੇ ਸ਼ਹਿਰ ਦੀ ਹਾਲਾਤ ਜਿਹੜੀ ਆ ਉਹ ਬਦਲਦੀ ਸਮਾਰਟ ਸਿਟੀ ਜਿ ਲੈ ਆਂਦਾ ਹੀ ਤੇ ਲੋਕ ਉਹਨਾਂ ਨੂੰ ਜਿਹੜਾ ਉਹ ਵਿਕਾਸਪੁਰਸ਼ ਦੇ ਨਾਂ ਨਾਲ ਜਾਣਦੇ ਆ ਤੇ ਉਤੋਂ ਸੁਖਵੀਰਵਾਲ ਪਹਿਲਾਂ ਹੀ ਵਿਕਾਸਪੁਰਸ਼ ਸੀਗੇ ਹੁਣ ਇੱਕ ਤੇ ਇੱਕ 11 ਜਿਹੜੇ ਉਹ ਹੋ ਗਏ ਆ ਤੇ ਇਹ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਜਿਹੜਾ ਬੜਾ ਮਜ਼ਬੂਤ ਜਿਹੜਾ ਉਹਨੂੰ ਹੰਗਾਰਾ ਮਿਲਿਆ ਵਾ ਕਿਉਂਕਿ ਅਸੀਂ ਵੇਖਦੇ ਆ ਧੜਾ ਧੜ ਲੋਕ ਜਿਹੜੇ ਆ ਉਹ ਇਹ ਨਾਲੇ ਜੀ ਦੇਖੀ ਸ਼ਾਮਲ ਹੋ ਰਹੇ ਆ ਰਾਸ ਅਸੀਂ ਦੇਖੀਏ ਆਹ ਮਹਾਰੇ ਲੋਕ ਕਹਿ ਰਹੇ ਆ ਕਿ ਅਸੀਂ ਅਕਾਲੀ ਦਲ ਅਕਾਲੀ ਦਲ ਦੇ ਨਾਲ ਆ ਤੇ ਜਿੱਥੇ ਸਾਨੂੰ ਸੇਵਾ ਕਰੋ ਲਾਓਗੇ ਅਸੀਂ ਨਾਲ ਚੱਲਾਂਗੇ